ਤੇ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦਾ? ਮੈਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਫੇਰ ਚੱਲੇ ਸੀਗੇ ਚੰਡੀਗੜ੍ਹ, ਕੰਮ ਸੀ ਕੋਈ। ਤੇ ਹਜੇ ਤਾਂ ਆਪਾਂ ਸੈਰ ਕਰਦੇ ਫਿਰ ਰਹੇ ਹਾਂ, ਬਾਹਰ ਘੁਮਾਉਂਦੇ ਫਿਰ ਰਹੇ ਸੀਗੇ। ਪਹਿਲਾਂ ਪਹਿਲਾਂ ਨੂੰ ਘੁਮਾ ਕੇ ਫਿਰ ਜਾਣਾ ਪੈਂਦਾ ਨਾ। ਆਪਣੇ ਵਰਕਸ਼ਾਪ ਅਜੇ ਖੋਲ ਰਹੇ ਹਾਂ ਬਸ। ਅੱਜ ਸਵੇਰੇ ਸਾਜਰੇ ਜਾਣਾ ਸੀਗਾ। ਪਿੱਛੋਂ ਆ ਜਾਣਗੇ ਮੁੰਡੇ ਬੰਡੇ, ਦੇਖੀ ਜਾਣਗੇ ਆਪੇ ਹੀ। ਤੇ ਹੁਣ ਜਾ ਕੇ ਅੱਗੇ ਦਿਖਾਉਂਦੇ ਆ ਸਾਰਾ ਸੀਨ।
ਇੱਧਰ ਨਹੀਂ।
ਨਿਕਲ ਗਏ ਚੰਡੀਗੜ੍ਹ ਚੋਂ ਬਾਹਰ, ਸ਼ਹੀਦ ਭਗਤ ਸਿੰਘ ਆ ਗਿਆ ਏਰੀਆ।
ਚੰਡੀਗੜ੍ਹ।
ਹਾਂ, ਮੋਹਾਲੀ ਚ ਐਂਟਰ ਕਰ ਗਏ।
ਪੰਜਾਬ ਆਉਣ ਤੋਂ ਆਪਦਾ ਸਵਾਗਤ।
ਹਾਂ।
ਮੋਹਾਲੀ ਪੰਜਾਬ ਚ ਆ ਗਿਆ।
ਮੋਹਾਲੀ ਤਾਂ ਪੰਜਾਬ ਚ ਆਈ।
ਚੰਡੀਗੜ੍ਹ
ਪੰਜਾਬ ਆਉਣ ਤੇ ਆਪ ਜੀ ਦਾ ਸਵਾਗਤ ਹੈ। ਇਧਰਲੇ ਪਾਸੇ ਨਹੀਂ ਉਹ ਹੱਥ ਲਾਇਆ ਜਿਹੜਾ ਪਰਲੇ ਪਾਸੇ ਹੱਥ ਲਾਇਆ ਸੀ ਇਹਨਾਂ ਨੇ।
ਕਿੱਧਰ ਨੂੰ ਜਾਣਾ ਹਾਂ ਭਾਈ ਨਾ।
ਮੀਂਹ ਬਹੁਤ ਆ ਰਿਹਾ ਰਸਤੇ 'ਚ, ਕੁਝ ਵੀ ਨਹੀਂ ਦਿਖ ਰਿਹਾ ਹੈ। ਜੈ ਜੈਕਾਰ ਰਾਜਪੁਰੇ, ਫੁੱਲ ਮੀਂਹ ਲਾਈਵ। ਤੇ ਅ, ਹਾਂਜੀ ਦੋਸਤੋ, ਤੇ ਆਪ ਸ਼ਾਮ ਹੋ ਗਈ ਹੈ ਨਾ। ਸਵੇਰੇ ਆਪਾਂ ਚੰਡੀਗੜ੍ਹ ਵਗੈਰਾ ਸਾਰੇ ਜਾ ਕੇ ਤੇ ਰਸਤੇ 'ਚ ਮੀਂਹ ਬਹੁਤ ਪਿਆ, ਤੁਹਾਨੂੰ ਸਾਰਾ ਉਹ ਦਿਖਾਤਾ ਵੀਡੀਓ ਦੇ ਵਿੱਚ। ਤੇ ਪਟਿਆਲੇ ਦੇ ਮੀਂਹ ਜਮੀ ਵੀ ਨਹੀਂ ਹੈਗਾ, ਮਾੜਾ ਮੋਟਾ ਮੀਂਹ ਪਿਆ ਤੇ ਜ਼ਿਆਦਾ ਮੀਂਹ ਨਹੀਂ ਹੈਗਾ ਸੀਗਾ। ਉਸ ਤੋਂ ਬਾਅਦ 'ਚ ਤੁਹਾਨੂੰ ਇੱਕ ਗੱਲ ਸ਼ੇਅਰ ਕਰਨੀ ਸੀਗੀ। ਅੱਜ ਨਾ ਮੈਂ ਰੀਲਾਂ ਦੇਖ ਰਿਹਾ ਸੀਗਾ। ਰੀਲਾਂ ਦੇਖਦੇ ਦੇਖਦੇ ਨੇ ਮੈਂ ਕੀ ਕਰਿਆ, ਉਹਦੇ ਵਿੱਚ ਨਾ ਇੱਕ ਉਹ ਜਿਵੇਂ ਹੈਲਪ ਵਾਲੀ ਵੀਡੀਓ ਨਹੀਂ ਹੁੰਦੀ ਵੀ ਹੈਲਪ ਲੈਣੀ ਆਪਾਂ ਕਿਸੇ ਤੋਂ, ਉਹਦੇ ਵਿੱਚ ਬੰਦੇ ਨੇ ਕੀ ਕਰਿਆ ਸੀਗਾ, ਸਕੈਨਰ ਲਾ ਕੇ ਆਪਣਾ ਤੇ ਉੱਪਰ ਵੀਡੀਓ ਐਡੀਟਿੰਗ ਕਰਕੇ ਕਿਸੇ ਹੋਰ ਚੱਕ ਕੇ ਵਿੱਚ ਕਿਸੇ ਹੋਰ ਦਾ ਪਾ ਕੇ ਸੀਨ ਹਨਾ, ਬਾਅਦ ਮਿਕਸਿੰਗ ਵੀਡੀਓ ਕਰਕੇ ਉਹ ਸ਼ੋਅ ਲਾ ਰਿਹਾ ਸੀ ਉੱਪਰ ਵੀ ਸੌ ਪਾ ਦਿਓ, ਪੰਜ ਸੌ ਪਾ ਦਿਓ, ਦੋ ਸੌ ਪਾ ਦਿਓ, ਜਿੰਨੇ ਪਾਣੇ ਆ ਪਾ ਦਿਓ, ਸਕੈਨਰ ਦੇ ਰਿਹਾ ਵੀ ਉੱਪਰ। ਅਸੀਂ ਨੇ ਉਹਦੀ ਚੈਨਲ ਉਹਦਾ ਪੇਜ ਖੋਲ ਕੇ ਦੇਖਿਆ, ਉੱਪਰਲੇ ਪਾਸੇ ਉਹਦਾ ਆ ਰਿਹਾ ਸੀਗਾ ਵੀ ਘੱਟੋ ਘੱਟ ਪਤਾ ਨਹੀਂ ਕਿੰਨੀ ਕੁ ਵੀਡੀਓ, ਇੱਕ ਵੀਡੀਓ ਚੱਕ ਚੱਕ ਕੇ ਕਿੱਥੇ ਕਿੱਥੇ ਐਡੀਟਿੰਗ ਕਰ ਕਰਕੇ ਲਾ ਰੱਖੀ ਸੀ ਬੰਦੇ ਨੇ। ਉਹਦਾ ਚੈਨਲ ਦਾ ਨਾਂ ਤਾਂ ਪਤਾ ਨਹੀਂ ਕੀ ਸੀਗਾ, ਮੈਂ ਦੱਸੂਗਾ ਤੁਹਾਨੂੰ ਤੇ ਮੂਹਰੇ ਲਾ ਵੀ ਦਿੰਦਾ ਜੇ ਲੱਭਿਆ ਚੈਨਲ ਦੁਬਾਰਾ। ਫੇਸਬੁੱਕ ਤੇ ਸੀਗਾ, ਫੇਸਬੁੱਕ ਵਾਲਾ ਛੇਤੀ ਲੱਭਦਾ ਨਹੀਂ ਉਹ ਚੈਨਲ ਆਪਣਾ। ਤੇ ਉਹ ਮੈਂ ਸਾਰਾ ਚੈਨਲ ਖੋਲ ਕੇ ਦੇਖਿਆ, ਉਹਦੇ ਵਿੱਚ ਨਾ ਸਾਰਾ ਸਿਸਟਮ ਆ ਰਿਹਾ ਸੀਗਾ ਵੀ ਕਿਸੇ ਨੇ ਕਮੈਂਟ ਪੜ੍ਹ ਕੇ ਦੇਖਿਆ, ਮੈਨੇ ਕਮੈਂਟ ਪੜ੍ਹ ਕੇ ਦੇਖਿਆ, ਉਹਦੇ ਵਿੱਚ ਦੱਸ ਰਿਹਾ ਸੀਗਾ ਵੀ ਹਾਂਜੀ ਔਰ ਕਹਿੰਦਾ ਹੀ ਹੱਥ ਜੋੜ ਕੇ ਭੇਜੇ ਹੋਏ ਸੀ, ਕਿਸੇ ਨੇ ਕੁਛ, ਕਿਸੇ ਨੇ ਕੁਛ, ਹੈ ਨਾ। ਤੇ ਉਹ ਚੀਜ਼ ਜੇ ਬੰਦਾ ਵੀਡੀਓ ਕੋਈ ਦੇਖ ਰਿਹਾ, ਆਪਾਂ ਕਹਿੰਦੇ ਹਾਂ ਉਹਦਾ ਪਹਿਲਾਂ ਫੋਲੋ ਉਹਦਾ ਪੇਜ ਖੋਲ ਲਓ ਸਾਰਾ, ਉਹਦੀ ਵੀਡੀਓਜ਼ ਦੇਖੋ ਕਿਸ ਟੌਪਿਕ ਤੇ ਬੰਦਾ ਵੀਡੀਓ ਪਾਉਂਦਾ ਹਨਾ, ਤੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਤੁਸੀਂ ਕਿਹਦੀ ਹੈਲਪ ਕਰ ਰਹੇ ਹੋ, ਸਹੀ ਬੰਦੇ ਕੋਲ ਹੈਲਪ ਜਾ ਵੀ ਰਹੀ ਹੈ ਕਿ ਨਹੀਂ ਜਾ ਰਹੀ। ਤੇ ਜਿਹੜੇ ਹੁਣ ਫੇਕ ਆਈਡੀਆ ਬਣਾ ਕੇ ਬੈਠੇ ਨੇ ਉਹ ਇੰਨੇ ਨੇ ਬੰਦੇ, ਉਹਦੇ 'ਚ ਕਈਆਂ ਦੇ ਕਮੈਂਟ ਮੈਂ ਪੜ੍ਹੇ ਨੇ ਵੀ ਆਹ ਆਈਡੀ ਤੇ ਨੇ ਐਡਿਟ ਕਰਕੇ ਬਣਾ ਰੱਖੀ ਸਾਰੀ। ਤੇ ਇਹ ਚੀਜ਼ ਆਪਾਂ ਦਾ ਰੋਂਗ ਲੱਗੀ। ਤੁਸੀਂ ਵੀਡੀਓ ਕਿਸੇ ਦੀ ਦੇਖਦੇ ਹੋ ਤਾਂ ਅਗਲੇ ਚੈਨਲ ਖੋਲ ਕੇ ਦੇਖੋ ਵੀ ਵਾਕਈ ਬੰਦਾ ਰੀਅਲ ਆ ਕਿ ਫੇਕ ਆ।
ਹੁਣ ਅਸੀਂ ਵੀਡੀਓ ਬਣਾਉਂਦੇ ਹਾਂ, ਸਾਡਾ ਚੈਨਲ ਖੋਲ੍ਹ ਕੇ ਦੇਖ ਲੈਂਦਾ ਬੰਦਾ ਸਾਰਾ ਕੁਛ। ਅਸੀਂ ਰੀਅਲ ਕਨੈਕਟ ਹੀ ਪਾਉਂਦੇ ਹਾਂ ਤੇ ਕੋਈ ਫਾਲਤੂ ਅਸੀਂ ਚੀਜ਼ ਨਹੀਂ ਪਾਉਂਦੇ, ਠੀਕ ਹੈ ਨਾ? ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਤੇ ਅੱਜ ਹਾਂ, ਨਦੀ ਦੀ ਕਿਸੇ ਨੇ ਫੋਨ ਕਰਿਆ ਸੀ ਆਪਾਂ ਨੂੰ ਵੀ ਨਦੀ ਦਾ ਕੀ ਸਿਚੁਏਸ਼ਨ ਚੱਲਦੀ ਆ ਪਟਿਆਲੇ ਦੀ ਵੱਡੀ ਨਦੀ ਦਾ, ਹਨਾ। ਆਪਣੇ ਉਹਦੀ ਵੀ ਸ਼ੋਰਟ ਵੀਡੀਓ ਪਾਤੀ ਇੱਕ, ਤੇ ਉਹ ਤੁਸੀਂ ਚੈਨਲ ਤੇ ਦੇਖ ਸਕਦੇ ਹੋ। ਤੇ ਹੁਣ ਆਪਣੀ ਕੋਠੀ ਦੀ ਵੀਡੀਓ ਇੱਕ ਹੋਰ ਆ ਰਹੀ ਹੈ ਨਵੀਂ, ਤੇ ਉਹ ਕਮਿੰਗ ਸੂਨ ਹੈ। ਆਪਾਂ ਜਿੰਨੇ ਵੀ ਚੱਲਦਾ ਤੁਹਾਨੂੰ ਵੀਡੀਓ ਦਿੰਦੇ ਰਹਾਂਗੇ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ, ਸਤਿ ਸ੍ਰੀ ਅਕਾਲ।